ਤੇ ਆਹ ਤੁਸੀਂ ਵੇਖ ਸਕਦੇ ਜੇ, ਸਾਰੇ ਪ੍ਰਿੰਟ ਜਿਹੜੇ ਇਹਦੇ ਵਿੱਚ ਨਵੇਂ ਆਉਣਗੇ ਜੇ, ਮੈਚਿੰਗਾਂ ਸਾਰੀਆਂ ਜਿਹੜੀਆਂ ਜੇ ਬੜੀਆਂ ਸੋਹਣੀਆਂ ਆ। ਤੇ ਆਹ ਤੁਸੀਂ ਚੈੱਕ ਕਰ ਲਓ, ਇੱਕ ਹਾਈਲਾਈਟ ਆ ਤੇ ਇਹਨੂੰ ਤੁਸੀਂ ਵੇਖ ਲਓ। ਬਾਕੀ ਡਿਟੇਲ 'ਚ ਆਪਾਂ ਵੀਡੀਓ ਜਿਹੜੀ ਆ ਇਹਨਾਂ ਦੀ ਹੁਣੇ ਆਪਾਂ ਕਰਦੇ ਆ ਸ਼ੇਅਰ। ਤੁਸੀਂ ਸਾਰੇ ਜਣੇ ਵੀਡੀਓ ਦੇ ਵਿੱਚੋਂ ਆਪਣੇ ਮਨਪਸੰਦ ਦੇ ਸੂਟ ਜਿਹੜੇ ਬੁੱਕ ਕਰ ਲਿਓ। ਤੇ ਇਹ ਚੈੱਕ ਕਰੋ, ਬਹੁਤ ਪਿਆਰੇ ਪਿਆਰੇ ਸੂਟ ਨੇ, ਬਹੁਤ ਜ਼ਿਆਦਾ ਸੋਹਣਾ ਸੋਹਣਾ ਸਟਾਕ ਆ। ਤੇ ਇਹ ਆਪਾਂ ਤੁਹਾਨੂੰ ਹੁਣੇ ਵੀਡੀਓ ਦੇ ਵਿੱਚ ਸਾਰਾ ਦੇ ਦੇਣਾ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਸੂਟ ਬਹੁਤ ਪਿਆਰੇ ਪਿਆਰੇ ਆਪਾਂ ਤੁਹਾਨੂੰ ਦੇਣ ਲੱਗੇ ਆ। ਤੇ ਇਹ ਸੂਟ ਚੈੱਕ ਕਰ ਸਕਦੇ ਜੇ ਤੁਸੀਂ, ਵੇਖ ਸਕਦੇ ਜੇ, ਇਹ ਸਾਰੇ ਮੈਚਿੰਗ ਨੇ ਤੇ ਨਵੇਂ ਸਾਰੇ ਪ੍ਰਿੰਟ ਜਿਹੜੇ ਜੇ ਇਹਦੇ ਵਿੱਚ ਐਡ ਹੋਏ ਜੇ। ਤੇ ਇਹ ਸਾਰਾ ਸਟਾਕ ਜਿਹੜਾ ਤੁਹਾਨੂੰ ਆਪਾਂ ਦੇ ਦੇਣਾ ਆ 780 ਰੁਪਈਆਂ 'ਚ ਫ੍ਰੀ ਸ਼ਿਪਿੰਗ ਦੇ ਨਾਲ। ਦੋ ਸੂਟ ਬੁੱਕ ਕਰਨੇ ਪੈਣਗੇ, ਘੱਟ ਤੋਂ ਘੱਟ ਦੋ ਸੂਟਾਂ ਦਾ ਆਰਡਰ ਹੋਊਗਾ ਜੇ। ਰੇਟ ਹੋਊਗਾ 780 ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਮੈਂ ਸੂਟਾਂ ਦੀ ਹਾਈਲਾਈਟ ਵਿਖਾ ਦਿੰਦਾ, ਚੈੱਕ ਕਰਾ ਦਿੰਦਾ ਤੁਹਾਨੂੰ ਮੈਂ, ਨਵੇਂ ਪ੍ਰਿੰਟ ਸਾਰੇ ਐਡ ਹੋਏ ਜੇ ਇਹਦੇ ਵਿੱਚ। ਤੇ ਆਹ ਤੁਸੀਂ ਵੇਖ ਸਕਦੇ ਜੇ, ਸਾਰੇ ਪ੍ਰਿੰਟ ਜਿਹੜੇ ਇਹਦੇ ਵਿੱਚ ਨਵੇਂ ਆਉਣਗੇ ਜੇ, ਮੈਚਿੰਗਾਂ ਸਾਰੀਆਂ ਜਿਹੜੀਆਂ ਜੇ ਬੜੀਆਂ ਸੋਹਣੀਆਂ ਆ। ਤੇ ਆਹ ਤੁਸੀਂ ਚੈੱਕ ਕਰ ਲਓ, ਇੱਕ ਹਾਈਲਾਈਟ ਆ ਤੇ ਇਹਨੂੰ ਤੁਸੀਂ ਵੇਖ ਲਓ। ਬਾਕੀ ਡਿਟੇਲ 'ਚ ਆਪਾਂ ਵੀਡੀਓ ਜਿਹੜੀ ਆ ਇਹਨਾਂ ਦੀ ਹੁਣੇ ਆਪਾਂ ਕਰਦੇ ਆ ਸ਼ੇਅਰ। ਤੁਸੀਂ ਸਾਰੇ ਜਣੇ ਵੀਡੀਓ ਦੇ ਵਿੱਚੋਂ ਆਪਣੇ ਮਨਪਸੰਦ ਦੇ ਸੂਟ ਜਿਹੜੇ ਬੁੱਕ ਕਰ ਲਿਓ। ਤੇ ਇਹ ਚੈੱਕ ਕਰੋ, ਬਹੁਤ ਪਿਆਰੇ ਪਿਆਰੇ ਸੂਟ ਨੇ, ਬਹੁਤ ਜ਼ਿਆਦਾ ਸੋਹਣਾ ਸੋਹਣਾ ਸਟਾਕ ਆ। ਤੇ ਇਹ ਆਪਾਂ ਤੁਹਾਨੂੰ ਹੁਣੇ ਵੀਡੀਓ ਦੇ ਵਿੱਚ ਸਾਰਾ ਦੇ ਦੇਣਾ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਲਓ ਜੀ, ਕਰਦਾ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ। ਆ ਸਾਰੇ ਮੈਂ ਸੈੱਟ ਕਰ ਲਏ ਆ। ਤੇ ਅੱਜ ਮੇਰੇ ਪਿੱਛੇ, ਮੇਰੇ ਬੈਕ ਐਂਡ ਤੇ ਅੱਜ ਵੀਰ ਮੇਰੇ ਨਾਲ ਨਹੀਂ ਹੈਗਾ, ਉਹ ਅੰਮ੍ਰਿਤਸਰ ਆ ਇਸ ਟਾਈਮ ਤੇ। ਉਹ ਥੋੜੇ ਸੂਟ ਆਪਣੇ ਫੜਨ ਵਾਲੇ ਸੀਗੇ ਤੇ ਇਸ ਕਰਕੇ ਉਹ ਲੈਣ ਗਿਆ ਆ। ਤੇ ਆਓ ਤੁਹਾਨੂੰ ਮੈਂ ਕਰਾਉਣਾ ਵੀਡੀਓ ਸ਼ੁਰੂ। ਹੁਣ ਮੈਂ ਵੀਡੀਓ ਇਕੱਲਾ ਲੱਗਾ ਬਣਾਉਣ, ਤੇ ਜੇ ਕੋਈ ਕਮੀ ਪੇਸ਼ੀ ਆਊਗੀ ਇਹਦੇ ਵਿੱਚ ਤੇ ਪਲੀਜ਼ ਮਾੜਾ ਜਿਹਾ ਕੋਆਪਰੇਟ ਕਰਿਓ। ਤੇ ਇਹ ਜੇ ਸੋਹਣਾ ਜਿਹਾ ਸੂਟ ਬਲੈਕ ਕਲਰ ਦਾ, ਤੇ ਇਹਦੇ ਨਾਲ ਤੁਸੀਂ ਵੇਖ ਸਕਦੇ ਜੇ ਬਾਟਮ ਮੈਚਿੰਗ ਗਾਜਰੀ ਕਲਰ ਦੀ, ਬਹੁਤ ਜ਼ਿਆਦਾ ਸੋਹਣੀ। ਤੇ ਇਹਦੇ ਵਿੱਚ ਤੁਹਾਨੂੰ ਮਿਲੂਗੀ ਸ਼ਿਪਿੰਗ ਫ੍ਰੀ। ਦੋ ਸੂਟ ਮਿਨੀਮਮ ਇਹਦੇ ਆਰਡਰ ਹੋਣੇ ਜੇ, ਦੋ ਸੂਟ। ਕੋਈ ਵੀ ਇੱਕ ਆਹ ਕਰ ਲਿਓ, ਇਹਨਾਂ ਚੋਂ ਕੋਈ ਵੀ ਇੱਕ ਸੂਟ ਤੁਸੀਂ ਜਿਹੜਾ ਮਰਜ਼ੀ ਇਹਦੇ ਨਾਲ ਸਿਲੈਕਟ ਕਰ ਲਿਓ। ਰੇਟ ਆਉਣਾ ਜੇ 780 ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹ ਸਾਡੀ ਵੀਕਐਂਡ ਦੀ ਸੇਲ ਜੇ ਸੈਚਰਡੇ ਵਾਲੀ, ਤੇ ਤੁਸੀਂ ਬੁੱਕ ਕਰ ਸਕਦੇ ਜੇ ਸੂਟ ਸਾਡੇ ਕੋਲ 780 ਰੁਪਈਆਂ ਦੇ ਵਿੱਚ ਸੋਹਣੇ ਸੋਹਣੇ। ਸ਼ਿਪਿੰਗ ਆਊਗੀ ਜੇ ਫ੍ਰੀ, ਰੇਟ ਆਊਗਾ ਜੇ 780 ਰੁਪਈਏ ਦੋਵਾਂ ਸੂਟਾਂ ਦਾ। ਇੱਧਰ ਮੈਂ ਸਾਈਡ ਤੇ ਰੱਖੀ ਜਾਂਦਾ ਤੇ ਇੱਧਰੋਂ ਮੈਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦਾ। ਥੋੜੀਆਂ ਜਿਹੀਆਂ ਲਾਈਟਾਂ ਲੂਟਾਂ ਨੂੰ ਇਗਨੋਰ ਮਾਰਿਓ, ਕੋਸ਼ਿਸ਼ ਕਰੂੰਗਾ ਵਿੱਚ ਨਾ ਹੀ ਪੂਰੀਆਂ ਬਲਿੰਕ ਹੋਣ, ਕਿਉਂਕਿ ਵਾਈਟ ਦੇ ਉੱਤੇ ਜਾ ਕੇ ਜ਼ਿਆਦਾ ਹੀ ਹੋ ਜਾਂਦੀਆਂ। ਤੇ ਆਹ ਕਰਿਓ ਚੈੱਕ, ਇਹਦੇ ਨਾਲ ਆ ਗਿਆ ਜੇ ਬਹੁਤ ਸੋਹਣਾ ਫਰੋਜੀ, ਤੇ ਫਰੋਜੀ ਦੇ ਨਾਲ ਜਿਹੜੀ ਆ ਬਾਟਮ ਆ ਉਹ ਵੀ ਆ ਗਈ ਫਰੋਜੀ ਕਲਰ ਦੀ। ਤੇ ਕੰਟਰਾਸਟ ਤੁਸੀਂ ਮੈਚਿੰਗ ਜਿਹੜੀ ਜੇ ਉਹ ਵੇਖ ਸਕਦੇ ਜੇ, ਚੈੱਕ ਕਰ ਲਿਓ। ਬਹੁਤ ਸ਼ਾਨਦਾਰ ਕੁਆਲਿਟੀ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਫੈਬਰਿਕ ਸ਼ਰਟ ਦਾ ਜਿਹੜਾ ਜੇ ਉਹ ਆਉਣਾ ਜੇ ਮੋਡਾਲ ਕਾਟਨ, ਸਰਪਲਸ ਕਾਟਨ, ਕੈਮਰਿਕ ਕਾਟਨ ਤੇ ਐਕਸਪੋਰਟ ਕਾਟਨ। ਤੇ ਬਾਟਮ ਜਿਹੜੀ ਜੇ ਉਹ ਸਾਰਿਆਂ ਨਾਲ ਇੱਕੋ ਆਉਣੀ ਜੇ ਪੀਸੀ ਕਾਟਨ ਦੀ। ਪਲੀਜ਼ ਇਸ ਗੱਲ ਦਾ ਖਿਆਲ ਕਰਿਓ, ਸ਼ਰਟਾਂ ਜਿਹੜੀਆਂ ਜੇ ਉਹ ਚੇਂਜ ਹੋਈ ਜਾਣਗੀਆਂ। ਤੇ ਆਊਗਾ ਸਾਰਾ ਹੀ ਫੈਬਰਿਕ ਕਾਟਨ ਦਾ ਬਿਨਾਂ ਦੁਪੱਟੇ ਤੋਂ। ਰੇਟ ਆਉਣਾ ਜੇ 780 ਰੁਪਈਏ ਦੋਵਾਂ ਸੂਟਾਂ ਦਾ।
ਤੇ ਆ ਵੀ ਪ੍ਰਿੰਟ ਚੈੱਕ ਕਰਿਓ, ਬਹੁਤ ਸੋਹਣਾ ਪ੍ਰਿੰਟ ਜੇ। ਫੈਬਰਿਕ ਆਉਣਾ ਜੇ ਇਹਦਾ ਰਿਓਨ ਕਾਟਨ ਦਾ ਤੇ ਨਾਲ ਬਾਟਮ ਆਉਣੀ ਜੇ ਪੀਸੀ ਕਾਟਨ ਦੀ। ਤੇ ਬਹੁਤ ਸੋਹਣੀ ਸ਼ਰਟ ਜੇ, ਬਹੁਤ ਜ਼ਿਆਦਾ ਸੋਹਣਾ ਬਾਟਮ ਜੇ ਤੇ ਬਿਨਾਂ ਦੁਪੱਟੇ ਤੋਂ ਜੇ। ਰੇਟ ਇਹਦਾ ਸਿਰਫ ਤੇ ਸਿਰਫ ਹੈਗਾ ਜੇ ਆਪਣੇ ਕੋਲ ਇਸ ਟਾਈਮ ਦੇ ਉੱਤੇ ਤੁਹਾਨੂੰ ਮਿਲ ਜਾਣਾ ਜੇ 780 ਰੁਪਈਆਂ ਦੇ ਵਿੱਚ ਦੋ ਸੂਟ। ਚਾਹੇ ਤੁਸੀਂ ਸਿੰਗਲ ਬੁੱਕ ਕਰ ਲਿਓ, ਚਾਹੇ ਤੁਸੀਂ ਦੋ ਬੁੱਕ ਕਰ ਲਿਓ। ਰੇਟ ਆਉਣਾ ਜੇ 780 ਰੁਪਈਏ। ਦੋ ਸੂਟਾਂ ਦਾ ਘੱਟ ਤੋਂ ਘੱਟ ਆਰਡਰ ਰਹਿਣਾ ਜੇ ਇਹਦੇ ਵਿੱਚ। ਦੋ ਸੂਟ ਬੁੱਕ ਕਰ ਲਿਓ, ਰੇਟ ਆਊਗਾ 780 ਰੁਪਈਏ। ਇਹਦੇ ਵਿੱਚ ਕਲਰ ਤੁਹਾਨੂੰ ਮੈਂ ਦਿਖਾਈ ਜਾਂਦਾ, ਪ੍ਰਿੰਟ ਸਾਰੇ ਮੈਂ ਤੁਹਾਨੂੰ ਦਿਖਾਈ ਜਾਂਦਾ, ਬੜੇ ਸੋਹਣੇ ਸੋਹਣੇ ਤੇ ਬੜੇ ਸ਼ਾਨਦਾਰ ਪ੍ਰਿੰਟ ਨੇ, ਚੈੱਕ ਕਰਿਓ ਜੀ। ਤੇ ਬਾਟਮ ਸੇਮ ਇਸੇ ਕਲਰ ਦੀ ਆ ਜਾਣੀ ਜੇ ਤੇ ਰੇਟ ਆਉਣਾ ਜੇ ਸਿਰਫ ਇਹਦਾ 780 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਦੋ ਸੂਟ ਮਿਨੀਮਮ ਆਰਡਰ ਜੇ। ਦੋ ਸੂਟਾਂ ਦਾ ਤੁਸੀਂ ਆਰਡਰ ਬੁੱਕ ਕਰ ਸਕਦੇ ਜੇ, ਘੱਟ ਤੋਂ ਘੱਟ ਦੋ ਸੂਟ ਤੁਹਾਨੂੰ ਬੁੱਕ ਕਰਨੇ ਪੈਣਗੇ। ਕਲਰ ਸੇਮ ਓਰੀਜਨਲ ਜਿਹੜਾ ਵੀਡੀਓ ਦੇ ਵਿੱਚ ਜੇ ਉਹੀ ਕਲਰ ਦਿਖ ਰਿਹਾ ਤੁਹਾਨੂੰ। ਤੇ ਬਾਟਮ ਇਹਦੇ ਨਾਲ ਆਉਣ ਡਈ ਜੇ ਪੀਸੀ ਕਾਟਨ ਦੀ, 2.5 ਮੀਟਰ ਦੀ ਬਾਟਮ ਜੇ, 170 ਦੀ ਸ਼ਰਟ ਜੇ ਵੱਡੇ ਬਰ ਦੇ ਵਿੱਚ। ਤੇ ਰੇਟ ਉਹੀ ਸੇਮ ਆਉਣਾ ਜੇ ਇਹਦਾ ਤੁਹਾਨੂੰ 780 ਦੇ ਦੋ ਸੂਟ। ਤੇ ਆ ਵੀ ਚੈੱਕ ਕਰਿਓ, ਬਹੁਤ ਸੋਹਣਾ ਆ ਗਿਆ ਜੇ ਸੂਟ। ਬਾਟਮ ਆ ਗਈ ਜੇ ਰਾਇਲ ਬਲੂ ਤੇ ਸ਼ਰਟ ਆ ਗਈ ਜੇ ਸਰਪਲਸ ਕਾਟਨ ਦੀ। ਪ੍ਰਿੰਟ ਬਹੁਤ ਸ਼ਾਨਦਾਰ ਜੇ, ਚੈੱਕ ਕਰ ਲਿਓ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ ਦੋ ਸੂਟਾਂ ਦੇ ਉੱਪਰ 780 ਰੁਪਈਆਂ ਦੇ ਨਾਲ। ਕੋਈ ਵੀ ਦੋ ਸੂਟ ਤੁਸੀਂ ਬੁੱਕ ਕਰ ਸਕਦੇ ਜੇ, 780 ਰੁਪਈਏ ਆਊਗਾ ਰੇਟ। ਸ਼ਿਪਿੰਗ ਦਊਂਗਾ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਚਾਹੇ ਤੁਸੀਂ ਇਹਦੇ ਵਿੱਚ ਦੋ, ਤਿੰਨ, ਚਾਰ ਜਿੰਨੇ ਮਰਜ਼ੀ ਸੂਟ ਬੁੱਕ ਕਰ ਲਿਓ, ਸ਼ਿਪਿੰਗ ਜਿਹੜੀ ਜੇ ਉਹ ਨਾਲ ਦੀ ਨਾਲ ਤੁਹਾਨੂੰ ਮੈਂ ਦੱਸੀ ਜਾਊਂਗਾ, ਐਡ ਹੋਈ ਜਾਊਗੀ ਜੀ। ਤੇ ਆਹ ਆ ਗਿਆ ਜੇ, ਕੀ ਕਹਿੰਦੇ ਹੁੰਦੇ ਆ, ਰਿਪੀਟ ਦੇ ਉੱਤੇ ਤੇ ਬੜੀ ਜ਼ੋਰ ਸ਼ੋਰ ਦੇ ਉੱਤੇ ਰੀਸਟਾਕ ਹੋਇਆ ਜੇ। ਇੱਕ ਇਹਦੇ 'ਚ ਰੈੱਡ ਆ, ਇੱਕ ਕਲਰ ਹੋਰ ਇਹਦੇ ਵਿੱਚ ਆਇਆ, ਉਹ ਵੀ ਵੀਡੀਓ ਦੇ ਵਿੱਚ ਆਊਗਾ, ਤੁਸੀਂ ਚੈੱਕ ਕਰ ਲਿਓ। ਰੇਟ ਉਹੀ ਆਉਣਾ ਜੇ ਇਹਦਾ ਸੇਮ 780 ਰੁਪਈਏ ਦੋਵਾਂ ਸੂਟਾਂ ਦਾ, ਸ਼ਿਪਿੰਗ ਹੋਣ ਵਾਲੀ ਜੇ ਫ੍ਰੀ। ਰੇਟ ਤੇ ਕੁਆਲਿਟੀ ਟੌਪ ਦੀ ਦਊਂਗਾ ਤੁਹਾਨੂੰ ਮੈਂ, ਇਸ ਗੱਲ ਦੀ ਗਾਰੰਟੀ ਹੈ ਜੀ। ਆ ਲਓ ਜੀ, ਅੱਗੇ ਚੈੱਕ ਕਰ ਲਿਓ ਬਲੈਕ ਦੇ ਨਾਲ। ਆ ਲਓ ਜੀ, ਇਹ ਪਿਓਰ ਬਲੈਕ ਵੀ ਨਹੀਂ ਜੇ ਤੇ ਥੋੜਾ ਜਿਹਾ ਬਲੂ ਟੋਨ ਦੇ ਵਿੱਚ ਜੇ ਤੇ ਬਲੈਕ, ਮਤਲਬ ਬਲੂਇਸ਼ ਬਲੈਕ ਡਾਰਕ ਜਿੱਦਾਂ ਕਹਿ ਸਕਦੇ ਆ ਆਪਾਂ ਕਿ ਹੁਣ ਮੈਂ ਤੁਹਾਨੂੰ ਦੱਸਣਾ ਨਹੀਂ, ਸਮਝਾਉਣਾ ਨਹੀਂ ਆਉਣ ਡਿਆ ਤੁਹਾਨੂੰ। ਜਿੱਦਾਂ ਵੀਡੀਓ 'ਚ ਤੁਸੀਂ ਵੇਖਣ ਡਏ ਜੇ, ਥੋੜਾ ਥੋੜਾ ਇਹਦੇ 'ਚ ਨੀਲਾਪਨ ਆਉਣ ਡਿਆ ਆ ਤੇ ਇਹ ਕਾਲੇਪਨ ਦੇ ਵਿੱਚ ਆ, ਡਾਰਕ ਬਲੈਕ ਵੀ ਨਹੀਂਗਾ ਤੇ ਡਾਰਕ ਬਲੂ ਵੀ ਨਹੀਂਗਾ। ਤੇ ਇਹ ਤੁਸੀਂ ਮਿਕਸ ਜਿਹਾ ਕਲਰ ਲੈ ਸਕਦੇ ਜੇ। ਰੇਟ ਆਊਗਾ ਜੇ ਸੇਮ ਇਹਦਾ 780 ਰੁਪਈਏ ਦੋਵਾਂ ਸੂਟਾਂ ਦਾ। ਕੋਈ ਵੀ ਦੋ ਸੂਟ ਇਹਨਾਂ ਦੇ ਵਿੱਚੋਂ ਤੁਸੀਂ ਬੁੱਕ ਕਰ ਲਿਓ 780 ਰੁਪਈਆਂ ਦੇ ਨਾਲ। ਤੇ ਆ ਵੀ ਮਿਲ ਜੂਗਾ ਜੇ ਤੁਹਾਨੂੰ ਸੇਮ ਕਲਰ ਤੇ same quality, same rate, same range। ਤੇ ਆ ਵੀ ਮੈਚਿੰਗ ਜਿਹੜੀ ਜੇ ਇਹ ਵੀ ਚੈੱਕ ਕਰਿਓ, ਬਹੁਤ ਪਿਆਰੀ ਮੈਚਿੰਗ ਜੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ। ਇਹ ਤੁਸੀਂ ਵੇਖ ਸਕਦੇ ਜੇ ਫਲਾਵਰ ਕਿੰਨੇ ਸੋਹਣੇ ਇਹਦੇ ਤੇ ਨਾਲ ਬਾਟਮ ਜਿਹੜੀ ਜੇ ਰੈੱਡ ਕਲਰ ਦੀ ਆ। ਇਹਦੇ ਵਿੱਚ ਥੋੜੀ ਜਿਹੀ ਤੁਹਾਨੂੰ ਬਲੱਡ ਰੈੱਡ ਆਉਣ ਡਈ ਆ, ਪਰ ਥੋੜਾ ਜਿਹਾ ਡਾਰਕ ਰੈੱਡ ਆ ਇਹਦਾ ਸੂਟ ਦਾ ਕਲਰ ਤੁਹਾਨੂੰ ਮਿਲ ਜੂਗਾ। ਤੇ ਦੋ ਸੂਟ ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਬੁੱਕ ਕਰ ਸਕਦੇ ਜੇ 780 ਰੁਪਈਆਂ ਦੇ ਨਾਲ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਆਲ ਓਵਰ ਇੰਡੀਆ ਦੇ ਵਿੱਚ।
ਤੁਸੀਂ ਸਿੰਗਲ ਸੂਟ ਦੀ ਬੁਕਿੰਗ ਜਿਹੜੀ ਜੇ ਉਹ ਨਹੀਂ ਦੇ ਸਕਦੇ, ਦੋ ਸੂਟ ਘੱਟ ਤੋਂ ਘੱਟ ਤੁਹਾਨੂੰ ਬੁੱਕ ਕਰਨੇ ਪੈਣਗੇ ਜੇ। ਤੇ ਆਹ ਪ੍ਰਿੰਟ ਜਿਹੜਾ ਜੇ, ਇਹ ਤਾਂ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ ਤੇ ਇਹ ਬਾਰ-ਬਾਰ ਰਿਪੀਟ ਹੋਣ ਡਿਆ ਜੇ ਸਟਾਕ। ਤੇ ਇਹ ਪ੍ਰਿੰਟ ਤੁਹਾਨੂੰ ਇਹ ਮਿਲ ਜੂਗਾ ਰਿਓਨ ਦੇ ਵਿੱਚ, ਮੋਡਾਲ ਕਾਟਨ ਵੀ ਕਹਿੰਦੇ ਇਹਨੂੰ, ਰਿਓਨ ਵੀ ਕਹਿੰਦੇ ਆ। ਤੇ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਬਾਟਮ ਦਾ ਕਲਰ ਚੈੱਕ ਕਰ ਲਿਓ, ਕੰਟਰਾਸਟ ਤੁਸੀਂ ਵੇਖ ਸਕਦੇ ਜੇ ਕਿੰਨਾ ਸੋਹਣਾ ਇਹਦਾ। ਸ਼ਿਪਿੰਗ ਦਊਂਗਾ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਦੋ ਸੂਟਾਂ ਦੇ ਉੱਪਰ 780 ਰੁਪਈਆਂ ਦੇ ਨਾਲ। ਤੇ ਇੱਕ ਆਹ ਵੀ ਪ੍ਰਿੰਟ ਜਿਹੜਾ ਜੇ, ਇਹ ਵੀ ਬਹੁਤ ਸੋਹਣੀ ਸ਼ੇਡ ਸੀਗੀ ਤੇ ਇਹਦੇ ਵੀ ਕੋਟ ਸੈੱਟ ਬਹੁਤ ਸੋਹਣੇ ਸੋਹਣੇ ਬਣਦੇ ਜੇ ਤੇ ਇਹਦੀਆਂ ਡਰੈਸਿਸ ਜਿਹੜੀਆਂ ਬਹੁਤ ਪਿਆਰੀਆਂ ਬਣਦੀਆਂ ਜੇ। ਤੇ ਮੈਂ ਅੱਜ ਇੱਕ ਵੀਡੀਓ ਪਾਈ ਸੀਗੀ ਇੰਸਟਾਗ੍ਰਾਮ ਤੇ ਤੇ ਆਪਣੇ YouTube channel ਦੇ ਉੱਤੇ ਵੀ, ਉਹ ਵੀ ਆਪਾਂ ਇਹਨਾਂ ਸੂਟਾਂ ਦੇ ਵਿੱਚੋਂ ਹੀ ਬਣਾਈ ਸੀ ਫਰੋਕ ਡਰੈਸ। ਤੇ ਤੁਸੀਂ ਉਹ ਵੀ ਬਣਵਾ ਸਕਦੇ ਜੇ, ਸਟਿਚਿੰਗ ਜਿਹੜੀ ਜੇ ਉਹ ਵੀ ਕਰਵਾ ਸਕਦੇ ਜੇ ਸਾਡੇ ਕੋਲ। ਤੇ ਆਹ ਵੀ ਚੈੱਕ ਕਰਿਓ ਜੀ, ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ। ਰੇਟ ਸੇਮ ਉਹੀ ਦਊਂਗਾ ਤੁਹਾਨੂੰ ਮੈਂ ਇਹਦਾ, 780 ਦੇ ਵਿੱਚ ਦੋ ਸੂਟ। ਤੇ ਆਹ ਆ ਗਿਆ ਜੇ ਬਲੈਕ, ਬਲੈਕ ਦੀ ਤਾਂ ਬਲੈਕ ਹੀ ਰਹਿੰਦੀ ਸਦਾ। ਇਹ ਤੁਸੀਂ ਲੈ ਸਕਦੇ ਜੇ 780 ਰੁਪਈਆਂ ਦੇ ਦੋ suit, shipping free all over India ਦੇ ਵਿੱਚ। ਸਿੰਗਲ ਸੂਟ ਦੀ ਬੁਕਿੰਗ ਨਹੀਂ ਜੇ ਹੈਗੀ ਤੇ ਨਾ ਸਿੰਗਲ ਦੇ ਉੱਤੇ ਕੋਈ ਵੀ ਸ਼ਿਪਿੰਗ ਜਿਹੜੀ ਜੇ ਉਹ ਮੈਂ ਤੁਹਾਨੂੰ ਦੱਸੂਗਾ, ਕਿਉਂਕਿ ਸਿੰਗਲ ਦੀ ਬੁਕਿੰਗ ਨਹੀਂ ਹੋਣੀ ਤੇ ਸ਼ਿਪਿੰਗ ਉਹਦੇ ਵਿੱਚ ਤੁਹਾਨੂੰ ਮੈਂ ਕੀ ਦੱਸੂਗਾ ਜੀ। ਇਸ ਕਰਕੇ ਸਿੰਗਲ ਸੂਟ ਪਲੀਜ਼ ਨਾ ਪੁੱਛਿਓ ਤੇ ਨਾ ਹੀ ਸਿੰਗਲ ਇਹਦੇ ਵਿੱਚ ਆਉਣਾ ਜੇ। ਘੱਟ ਤੋਂ ਘੱਟ ਮਿਨੀਮਮ ਆਰਡਰ ਜਿਹੜਾ ਜੇ ਦੋਵਾਂ ਸੂਟਾਂ ਦਾ ਰਹਿੰਦਾ ਜੇ। ਤੇ ਆਹ ਪ੍ਰਿੰਟ ਬਹੁਤ ਸ਼ਾਨਦਾਰ ਜੇ, ਡਿਜ਼ਾਈਨ ਬਹੁਤ ਸੋਹਣਾ ਜੇ। ਤੇ ਇਹਦੀ ਵੀ ਮੈਚਿੰਗ ਜਿਹੜੀ ਜੇ ਤੁਸੀਂ ਲੈ ਸਕਦੇ ਜੇ ਕਰੀਮ ਬਾਟਮ ਦੇ ਨਾਲ। ਰੇਟ ਆਉਣਾ ਜੇ ਇਹਦਾ ਸੇਮ ਉਹੀ 780 ਰੁਪਈਏ ਦੋ ਸੂਟਾਂ ਦੇ ਉੱਪਰ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਦੋ ਸੂਟ ਘੱਟ ਤੋਂ ਘੱਟ ਮਿਨੀਮਮ ਆਰਡਰ ਜਿਹੜਾ ਜੇ ਦੋ ਸੂਟਾਂ ਦਾ। ਤੇ ਆਹ ਵੀ ਕਲਰ ਚੈੱਕ ਕਰਿਓ ਜੀ, ਆਹ ਵੀ ਬਹੁਤ ਪਿਆਰਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸਟਾਕ ਆ, ਬਹੁਤ ਜ਼ਿਆਦਾ ਪਿਆਰਾ ਸਟੱਫ ਆ। ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ, ਰੇਟ 780 ਰੁਪਈਏ। ਆ ਲਓ ਜੀ, ਆ ਫੇਰ ਆ ਗਿਆ ਰਿਪੀਟ ਦੇ ਵਿੱਚ ਪ੍ਰਿੰਟ ਆਪਣੇ ਕੋਲ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਸਾਡੇ ਕੋਲ। ਤੇ ਆ ਵੀ ਜਿਹੜਾ ਜੇ, ਇਹ ਵੀ ਇੱਕੋ ਰਹਿ ਗਿਆ ਕਲਰ ਆਪਣੇ ਕੋਲ ਤੇ ਇਹ ਵੀ ਰਿਪੀਟ ਹੋਣ ਡਿਆ ਜੇ। ਬਾਟਮ ਮੈਚਿੰਗ ਸੋਹਣੀ ਨਾਲ ਇਹਦੇ, ਪ੍ਰਿੰਟ ਬਹੁਤ ਸੋਹਣਾ ਆ। ਸ਼ਿਪਿੰਗ ਫ੍ਰੀ ਜੇ ਦੋ ਸੂਟਾਂ ਦੇ ਉੱਪਰ 780 ਰੁਪਈਆਂ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਲਓ ਜੀ, ਆ ਵੀ ਸੋਹਣੀ ਜਿਹੀ ਮੈਚਿੰਗ ਤੇ ਸੋਹਣਾ ਜਿਹਾ ਪ੍ਰਿੰਟ ਚੈੱਕ ਕਰਿਓ। ਇਹ ਵੀ ਬਹੁਤ ਸੋਹਣਾ ਕੰਟਰਾਸਟ, ਬਹੁਤ ਸੋਹਣੀ ਮੈਚਿੰਗ। ਰੇਟ ਸੇਮ ਉਹੀ ਦੱਸਿਆ ਤੁਹਾਨੂੰ ਮੈਂ, 780 ਰੁਪਈਏ ਦੋ ਸੂਟਾਂ ਦੇ ਉੱਪਰ। ਤੇ ਆ ਵੀ ਜਲਦੀ ਜਲਦੀ ਬੁੱਕ ਕਰ ਲਿਓ। ਵਾਈਟ ਬਾਟਮ ਦੇ ਨਾਲ ਬਹੁਤ ਸੋਹਣੀ ਮੈਚਿੰਗ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ ਤੇ ਬਹੁਤ ਸੋਹਣਾ ਇਹਦਾ ਫੈਬਰਿਕ ਜੇ। ਤੇ ਅੱਗੇ ਆ ਗਿਆ ਜੇ ਔਰੰਜ ਦੇ ਨਾਲ। ਆ ਜਿਹੜਾ ਹਾਰਟ ਸੀਗਾ, ਇਹ ਪਹਿਲਾਂ ਰੈੱਡ ਦੇ ਨਾਲ ਆਇਆ ਸੀ, ਹੁਣ ਆ ਗਿਆ ਔਰੰਜ ਦੇ ਨਾਲ। ਇਹਦੇ ਵਿੱਚ ਹੋਰ ਵੀ ਕਲਰ ਚਾਰਟ ਆਏ ਆ, ਪਰ ਹੁਣ ਇਸ ਟਾਈਮ ਇਸ ਵੀਡੀਓ 'ਚ ਨਹੀਂ ਦਿਖਾਊਂਗਾ ਤੁਹਾਨੂੰ ਮੈਂ, ਉਹ ਵੀ ਤੁਹਾਨੂੰ ਮਿਲ ਜਾਣਗੇ।
ਤੇ ਆਹ ਲਓ ਜੀ, ਅੱਗੇ ਕਲਰ ਬਹੁਤ ਪਿਆਰਾ ਆ ਗਿਆ ਜੇ, ਇਹ ਵੀ ਚੈੱਕ ਕਰਿਓ ਜੀ। ਇਹਦੀ ਵੀ ਮੈਚਿੰਗ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣੀ ਜੇ ਵਾਈਟ ਦੇ ਨਾਲ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਸੇਮ ਉਹੀ ਆਊਗਾ, 780 ਦੇ ਦੋ ਸੂਟ। ਤੇ ਆਹ ਪ੍ਰਿੰਟ ਜਿਹੜਾ ਜੇ, ਇਹ ਵੀ ਤੁਹਾਨੂੰ ਪਤਾ ਹੀ ਆ, ਬਹੁਤ ਜ਼ਿਆਦਾ ਡਿਮਾਂਡ 'ਚ ਸੀਗਾ ਇਹ ਵੀ। ਤੇ ਇਹ ਵੀ ਆਪਣੇ ਕੋਲ ਤੁਹਾਨੂੰ ਮਿਲ ਜੂਗਾ 780 ਦੇ ਵਿੱਚ ਦੋ ਸੂਟਾਂ ਦੇ ਨਾਲ। ਤੇ ਇਹ ਸੂਟਾਂ ਦੀ ਮੈਂ ਬਣਾਤੀ ਜੇ ਵੀਡੀਓ, ਤੇ ਆਹ ਬਾਕੀ ਦਾ ਸਟਾਕ ਜੇ ਇਹਨਾਂ ਦਾ, ਤੁਸੀਂ ਬੁੱਕ ਕਰ ਸਕਦੇ ਜੇ। ਇੱਕ ਸੂਟ ਨਾਲ ਦੇ ਆਪਣੇ ਕੋਲ ਤੁਹਾਨੂੰ ਪੰਜ ਪੰਜ, ਛੇ ਛੇ ਸੂਟ ਜਿਹੜੇ ਜੇ ਮਿਲ ਜਾਣਗੇ। ਫਿਲਹਾਲ ਦੀ ਘੜੀ ਸਟਾਕ ਅਵੇਲੇਬਲ ਜੇ, ਤੇ ਜਦੋਂ ਤੁਸੀਂ ਵੀਡੀਓ ਤੋਂ ਬਾਅਦ ਮੰਨ ਲਓ 2 ਦਿਨ ਬਾਅਦ ਜਾਂ 3 ਦਿਨ ਬਾਅਦ ਵੇਖਦੇ ਜੇ, ਤੇ ਫਿਰ ਤੁਹਾਨੂੰ ਇਹ ਸਟਾਕ ਜਿਹੜਾ ਜੇ ਨਹੀਂ ਮਿਲਣਾ। ਤੇ ਇਸ ਤੋਂ ਬਾਅਦ ਆ ਗਿਆ ਜੇ ਇੱਕ ਆਹ ਹੋਰ ਸ਼ਾਨਦਾਰ ਜਿਹਾ ਸੋਹਣਾ ਜਿਹਾ ਕਲਰ ਤੇ ਪ੍ਰਿੰਟ ਚੈੱਕ ਕਰਿਓ ਜੀ ਪਹਿਲਾਂ ਤਾਂ ਇਹਦਾ ਕਿੰਨਾ ਸੋਹਣਾ, ਪੈਟਰਨ ਕਿੰਨਾ ਸੋਹਣਾ ਇਹਦਾ ਡਿਜ਼ਾਈਨ ਦਾ, ਤੇ ਬਾਟਮ ਨਾਲ ਲੱਗੀ ਜੇ ਇਹਦੇ ਗ੍ਰੇ ਕਲਰ ਦੀ, ਤੇ ਡਿਜ਼ਾਈਨ ਬਹੁਤ ਸੋਹਣਾ ਜੇ। ਰੇਟ ਸਿਰਫ ਉਹੀ ਦਊਂਗਾ ਤੁਹਾਨੂੰ ਮੈਂ 780 ਦੇ ਦੋ ਸੂਟ। ਚੈੱਕ ਕਰੋ ਪਹਿਲਾਂ ਤਾਂ ਇਹਦੀ ਤੁਸੀਂ ਕੁਆਲਿਟੀ, ਫਿਰ ਇਹਦਾ ਡਿਜ਼ਾਈਨ ਤੇ ਫਿਰ ਇਹਦਾ ਪ੍ਰਿੰਟ ਦਾ ਕੀ ਇਹਨਾਂ ਦੇ ਪੈਟਰਨ, ਸਾਰਾ ਕੁਝ A1 ਦਊਂਗਾ ਤੁਹਾਨੂੰ ਮੈਂ ਕੁਆਲਿਟੀ ਦੇ ਨਾਲ। ਰੇਟ 780 ਦੇ ਦੋ ਸੂਟ। ਤੇ ਆ ਵੀ ਪ੍ਰਿੰਟ ਜਿਹੜਾ ਜੇ, ਇਹ ਵੀ ਰਿਪੀਟ ਦੇ ਵਿੱਚ ਆ ਗਿਆ ਜੇ ਆਪਣੇ ਕੋਲ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ 780 ਰੁਪਈਆਂ ਦੇ ਵਿੱਚ ਦੋ suit, shipping free all over India ਦੇ ਵਿੱਚ। ਤੇ ਆ ਵੀ ਮੈਚਿੰਗ ਜਿਹੜੀ ਜੇ, ਇਹ ਵੀ ਚੈੱਕ ਕਰੋ। ਇਹੋ ਜਿਹੇ ਕਲਰ ਤੇ ਇਹੋ ਜਿਹੇ ਪ੍ਰਿੰਟ ਤੇ ਇਹੋ ਜਿਹੀਆਂ ਮੈਚਿੰਗਾਂ ਇੰਨੀਆਂ ਸਸਤੀਆਂ ਤੇ ਇੰਨੇ ਸਸਤੇ ਰੇਟ ਦੇ ਵਿੱਚ ਨਹੀਂ ਜੇ ਮਿਲਦੀਆਂ। ਤੁਸੀਂ ਜਲਦੀ ਜਲਦੀ ਬੁੱਕ ਕਰ ਲਓ। ਰੇਟ ਉਹੀ ਦਊਂਗਾ 780 ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਇਹ ਸੋਹਣੇ ਸੋਹਣੇ ਸੂਟ ਤੇ ਸਸਤੇ ਸਸਤੇ ਸੂਟ ਤੁਹਾਨੂੰ ਮੈਂ ਦਿਖਾ ਦਿੱਤੇ ਜੇ ਵੀਡੀਓ ਦੇ ਵਿੱਚ, ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਰੇਟ ਤੁਹਾਨੂੰ ਮੈਂ ਦੱਸ ਦਿੱਤਾ, ਦੋ ਸੂਟ ਘੱਟ ਤੋਂ ਘੱਟ ਬੁੱਕ ਹੋਣੇ ਜੇ, ਸਿੰਗਲ ਸੂਟ ਦੀ ਬੁਕਿੰਗ ਨਹੀਂ ਜੇ ਹੋਣੀ। ਰੇਟ ਆਊਗਾ 780 ਰੁਪਏ ਵਿਦ ਸ਼ਿਪਿੰਗ। 350 ਦਾ ਸੂਟ ਜੇ, ਦੋ ਸੂਟ 700 ਦੇ ਜੇ, 80 ਰੁਪਏ ਜਿਹੜੇ ਜੇ ਉਹ ਸ਼ਿਪਿੰਗ ਦੇ ਲੱਗਦੇ ਜੇ। ਤੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਜੇ, ਕਿਤੇ ਵੀ ਤੁਸੀਂ ਮੰਗਾ ਲਿਓ ਦੋ ਸੂਟ। ਤੇ ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ 780 ਰੁਪਏ। ਤੇ ਇਹ ਸੀਗਾ ਸਾਡੇ ਕੋਲ ਅੱਜ ਦੀ ਵੀਡੀਓ 'ਚ ਅੱਜ ਦਾ ਸਟਾਕ। ਤੇ ਕੱਲ ਸੰਡੇ ਨੂੰ ਮਿਸ ਨਾ ਕਰਿਓ, ਬਹੁਤ ਸੋਹਣੇ ਸੂਟ ਦੇਣੇ ਤੁਹਾਨੂੰ ਆਪਾਂ ਸੇਲ ਦੇ ਵਿੱਚ। ਸੁਪਰ ਸੰਡੇ ਸੇਲ ਆਊਗੀ ਜੇ, 8 ਵਜੇ ਵੀਡੀਓ ਪੈ ਜਾਣੀ ਜੇ, ਤੇ ਸਾਰੇ ਜਣੇ ਮਿਸ ਨਾ ਕਰਿਓ, ਜਲਦੀ ਜਲਦੀ ਚੈੱਕ ਕਰਿਓ। 550 ਦਾ ਇੱਕ ਸੂਟ ਦਊਂਗਾ, ਐਮਬ੍ਰੋਇਡਰੀ ਵਾਲੇ ਵੀ ਹੋਣਗੇ, ਪ੍ਰਿੰਟ ਵੀ ਹੋਣਗੇ। ਦੋ ਸੂਟ ਦਊਂਗਾ 1000 ਰੁਪਏ ਦੇ ਤੁਹਾਨੂੰ ਉਹਦੇ ਵਿੱਚ ਸੁਪਰ ਸੰਡੇ ਸੇਲ ਦੇ ਵਿੱਚ। ਤੇ ਉਹ ਤੁਸੀਂ ਵੀਡੀਓ ਮਿਸ ਨਾ ਕਰਿਓ, ਚੈੱਕ ਜ਼ਰੂਰ ਕਰਿਓ। ਬਾਕੀ ਇਹ ਆਪਾਂ ਇੱਥੇ ਕਰਦੇ ਹਾਂ ਸਮਾਪਤੀ ਤੇ ਇੱਥੇ ਬੁਲਾਉਂਦੇ ਤੁਹਾਡੇ ਨਾਲ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।